ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ ਤੁਸੀਂ ETT 6635 ਦੀ ਭਰਤੀ ਦੇ ਨਾਲ ਸੰਬੰਧਿਤ ਹੋ ਜਾਂ ਤੁਹਾਡਾ ਕੋਈ ਵੀ ਜਾਣਕਾਰ ਜੋ ETT 6635 ਦੀ ਭਰਤੀ ਦੇ ਨਾਲ ਸੰਬੰਧਿਤ ਹੈ, ਸੋ ਇਹ ਖਬਰ ਜਿਹੜੀ ਹੈ ਤੁਹਾਡੇ ਲਈ ਹੈ। ਸੋ ਦਫ਼ਤਰ ਡਾਇਰੈਕਟਰ ਸਕੂਲ ਐਜੂਕੇਸ਼ਨ ਦੇ ਵੱਲੋਂ 19 ਅਗਸਤ 2024 ਦੀ ਡੇਟ ਦੇ ਉੱਪਰ ਇੱਕ ਨਵਾਂ ਨੋਟਿਸ ਜਿਹੜਾ ਉਹ ਜਾਰੀ ਕੀਤਾ ਗਿਆ ਹੈ। ਸੋ ਇਹ ਨੋਟਿਸ ETT 6635 ਦੀ ਭਰਤੀ ਦੇ ਨਾਲ ਸੰਬੰਧਿਤ ਹੈ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ ਤੇ ਲਾਈਕ ਜ਼ਰੂਰ ਕਰੋ ਤਾਂ ਕਿ ਇਹ ਜਿਹੜੀ ਜਾਣਕਾਰੀ ਹੈ ਤੁਹਾਡੇ ਤੱਕ ਸਹੀ ਪਹੁੰਚੀ ਹੈ। ਸੋ ਆਓ ਆਪਾਂ ਨੋਟਿਸ ਦੇ ਉੱਪਰ ਝਾਤੀ ਮਾਰਦੇ ਹਾਂ ਕਿ ਸਿੱਖਿਆ ਵਿਭਾਗ ਨੇ ETT cadre ਦੀਆਂ 6635 ਅਸਾਮੀਆਂ ਜਿਹੜੀਆਂ ਉਹ 30 ਜੁਲਾਈ 2021 ਨੂੰ ਵਿਗਿਆਪਨ ਦਿੱਤਾ ਸੀ ਤੇ ਇਸ ਵਿਗਿਆਪਨ ਦੇ ਅਨੁਸਾਰ ਸਮੇਂ-ਸਮੇਂ ਦੇ ਉੱਪਰ ਲਿਸਟਾਂ ਪਾ ਕੇ ਨਿਯੁਕਤੀ ਪੱਤਰ ਬੱਚਿਆਂ ਨੂੰ ਜਿਹੜੇ ਵੰਡੇ ਗਏ। ਨਿਯੁਕਤੀ ਪੱਤਰ ਜਿਹੜਾ ਪਹਿਲਾ ਨਿਯੁਕਤੀ ਪੱਤਰ ਵੰਡਿਆ ਗਿਆ, ਉਸ ਨਿਯੁਕਤੀ ਪੱਤਰ ਤੋਂ ਬਾਅਦ ਹੁਣ ਤੱਕ 2 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ, ਜਿਸ ਕਰਕੇ ਉਹ ਕਹਿੰਦੇ ਨੇ ਕਿ ਭਰਤੀ ਨੂੰ ਹੁਣ ਮੁਕੰਮਲ ਘੋਸ਼ਿਤ ਕੀਤਾ ਜਾਂਦਾ ਹੈ। ਤੇ ਕਹਿੰਦੇ ਜੇਕਰ ਕੋਈ ਪੋਸਟਾਂ ਇਹਦੇ ਵਿੱਚ ਰਾਖਵੀਆਂ ਰਹਿ ਗਈਆਂ, ਜੇ ਕੋਈ ਇਸ ਦੇ ਵਿੱਚ ਪੋਸਟਾਂ ਭਰਨ ਵਾਲੀਆਂ ਰਹਿ ਗਈਆਂ, ਸੋ ਉਹਨਾਂ ਦਾ ਨਿਪਟਾਰਾ ਕਰਕੇ ਬੈਕਲੋਗ ਦੇ ਵਿੱਚ ਜਿਹੜੀਆਂ ਭਰਤੀ ਕੱਢੀ ਜਾਏਗੀ ਦੁਬਾਰਾ, ਯਾਨੀ ਕਿ ਜਦੋਂ ਵੀ ਅਗਲੀ ਭਰਤੀ ਆਏਗੀ ਉਸ ਵਿੱਚ ਉਸ ਨੂੰ ਬੈਕਲੋਗ ਦਰਸਾ ਕੇ ਇਸ ਭਰਤੀ ਦੀਆਂ ਬਚਦੀਆਂ ਪੋਸਟਾਂ ਭਰੀਆਂ ਜਾਣਗੀਆਂ। ਪਰ ਇੱਥੇ ਸਭ ਤੋਂ ਵੱਡਾ ਨੁਕਸਾਨ ਉਹਨਾਂ ਵਿਦਿਆਰਥੀਆਂ ਨੂੰ ਹੈ ਜਿਹੜੇ 600, 650 ਬੱਚਿਆਂ ਦੀ ਲਿਸਟ ਆਉਣ ਵਾਲੀ ਸੀ, ਉਹ ਹੁਣ ਲਿਸਟ ਜਿਹੜੀ ਉਹ ਨਹੀਂ ਆਏਗੀ ਕਿਉਂਕਿ ਭਰਤੀ ਨੂੰ ਮੁਕੰਮਲ ਘੋਸ਼ਿਤ ਕਰਤਾ ਹੈ। ਜੇਕਰ ਉਹ 600 ਬੱਚੇ ਦੀ ਲਿਸਟ ਆਉਣ ਵਾਲੀ ਰਹਿੰਦੀ ਸੀ, ਉਹ ਹੁਣ 600 ਪੋਸਟਾਂ ਬੈਕਲੋਗ ਦੇ ਵਿੱਚ ਜਾ ਕੇ ਕਿਸੇ ਨਵੀਂ ਭਰਤੀ ਵਿੱਚ ਐਡ ਹੋਣਗੀਆਂ। ਇਹ ਸਭ ਤੋਂ ਵੱਡੀ ਇੰਪੋਰਟੈਂਟ ਜਿਹੜੀ ਚੀਜ਼ ਹੈ 6635 ਦੀ ਭਰਤੀ ਨੂੰ ਲੈ ਕੇ। ਸੋ ਇਸ ਦੇ ਵਿੱਚ ਇਹ ਦੇਖਣ ਵਾਲਾ ਕੰਮ ਹੈ ਕਿ ਜਿਹੜੇ 600 ਬੱਚੇ ਆਪਣੀ ਲਿਸਟਾਂ ਉਡੀਕ ਰਹੇ ਸੀ, ਸੋ ਹੁਣ ਉਹ ਲਿਸਟਾਂ ਨਹੀਂ ਆਉਣਗੀਆਂ, ਹੁਣ ਉਹ 600 ਪੋਸਟਾਂ ਬੈਕਲੋਗ ਬਣ ਕੇ ਕਿਸੇ ਨਵੀਂ ਭਰਤੀ ਦੇ ਵਿੱਚ ਆਉਣਗੀਆਂ। ਸੋ ਇਹ ਤੁਹਾਡੇ ਲਈ ਜਾਣਕਾਰੀ ਸੀ 19 ਅਗਸਤ 2024 ਦੇ ਵਿੱਚ। ਤੁਸੀਂ ਪੂਰਾ ਨੋਟਿਸ ਦੇਖ ਪਾ ਰਹੇ ਹੋ। ਇਸ ਨੂੰ ਤੁਸੀਂ ਐਜੂਕੇਸ਼ਨ ਰਿਕਰੂਟਮੈਂਟ ਬੋਰਡ ਦੀ ਵੈਬਸਾਈਟ ਤੋਂ ਜਾ ਕੇ ਵੀ ਦੇਖ ਸਕਦੇ ਹੋ। 6635 ਦਾ ਜਦੋਂ ਪੇਜ ਖੋਲ੍ਹੋਗੇ, ਉੱਥੇ 19 ਅਗਸਤ ਦੀ ਡੇਟ ਤੇ ਤੁਹਾਡੇ ਸਾਹਮਣੇ ਨੋਟਿਸ ਤੁਹਾਡੇ ਸਾਹਮਣੇ ਹੋਏਗਾ। ਸੋ ਇਹ 6635 ਦੇ ਬੱਚਿਆਂ ਦੇ ਲਈ ਜਿਹੜੀ ਹੈ ਬੜੀ ਧੱਕੇ ਵਾਲੀ ਖਬਰ ਹੈ, ਕਿਉਂਕਿ ਬੱਚੇ ਬੜੇ ਸਮੇਂ ਤੋਂ ਲਿਸਟਾਂ ਦੀ ਵੇਟ ਕਰ ਰਹੇ ਸੀ ਤੇ 2364 ਹੋਵੇ ਚਾਹੇ 5994, ਇਹ ਵੀ ਵੇਟ ਕਰ ਰਹੇ ਸੀ ਕਿ ਇਹ ਬੱਚਿਆਂ ਦਾ ਨਾਮ ਆਵੇ, ਸ਼ਾਇਦ ਉਹ 2364, 5994 ਵਿੱਚੋਂ ਆਪਦਾ ਜਿਹੜਾ ਹੈ ਉਹ ਨਾਮ ਨਾ ਲੈਣਗੇ, ਸ਼ਾਇਦ ਇੱਧਰ ਵੀ ਕੁਝ ਬੱਚੇ ਲੱਗ ਜਾਣ। ਪਰ ਹੁਣ ਹੋ ਸਕਦਾ ਕਿ ਜਿਹੜੇ ਬੱਚੇ ਉੱਧਰ ਓਵਰ ਏਜ ਸੀ, ਉਹਨਾਂ ਦਾ ਨਾਮ ਨਾ 2364 ਵਿੱਚ ਨਾ 5994 ਵਿੱਚ, ਸੋ ਉਹਨਾਂ ਦੇ ਲਈ ਜਿਹੜਾ ਹੈ ਬੜਾ ਨੁਕਸਾਨਦੇਹ ਨੋਟਿਸ ਇਹ ਜਿਹੜਾ ਸਾਬਤ ਹੋਇਆ। ਸੋ ਉਮੀਦ ਕਰਦੇ ਹਾਂ ਜਾਣਕਾਰੀ ਤੁਹਾਨੂੰ ਜਿਹੜੀ ਹੈ ਉਹ ਸਟੀਕ ਲੱਗੀ ਹੋਏਗੀ, ਠੀਕ ਲੱਗੀ ਹੈ। ਜੇਕਰ ਜਾਣਕਾਰੀ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ, ਸਹੀ ਔਥੈਂਟਿਕ ਚੀਜ਼ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ, ਸੋ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਧੰਨਵਾਦ, thank you very much.